नमस्कार आप देख रहे हैं युवराज भारत न्यूज़ यह खबर आपके लिए हमारे संवाददाता जसवीर सिंह जी लेकर आए हैं तान तान बाबा बुड्ढा साहिब जी दा सालाना जोड मेला तीन दिना समागम तरनतारन जिले विच ऐतिहासिक स्थान गुरुद्वारा बाबा बुड्ढा साहिब जी विखे तान तान बाबा बुड्ढा साहिब जी दा सालाना जोड मेला बहुत उत्साह अते श्रद्धा नाल मनाया जा रहा है एही जोड मेला लगातार तीन दिन 5 6 अते 7 अक्टूबर 2025 असू महीने दिया 2021 ਅਤੇ 22 ਤਾਰੀਖਾਂ ਨਾਨਕਸ਼ਹੀ ਸੰਮਤ 557 ਨੂੰ ਮਨਾਇਆ ਜਾਵੇਗਾ ਮੁੱਖ ਗੱਲਾਂ ਅਤੇ ਪ੍ਰਬੰਧ ਸ਼ਰਧਾਲੂਆਂ ਦੀ ਉਮੀਦ ਤਿੰਨ ਦਿਨਾਂ ਦੇ ਇਸ ਸਮਾਗਮ ਵਿੱਚ ਲਗਭਗ 800000 8 ਲੱਖ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਹੈ ਪ੍ਰਬੰਧਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਅੰਮ੍ਰਿਤਸਰ ਇਲਾਕੇ ਦੀ ਸਾਜ ਸੰਗਤ ਅਤੇ ਸੰਤ ਬਾਬਾ ਅਵਤਾਰ ਸਿੰਘ ਜੀ ਸੁਰਸਿੰਘ ਵਾਲੇ ਦੇ ਵਿਸ਼ੇਸ਼ ਸਹਿਯੋਗ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਹੈ ਕਾਰ ਸੇਵਾ ਸੰਤਾ ਸੇਵਾ ਕਮੇਟੀਆਂ ਅਤੇ ਧਾਰਮਿਕ ਸੰਗਠਨਾ ਦੇ ਯਤਨਾਰਹੀ ਕਰਵਾਈ ਜਾ ਰਹੀ ਹੈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਮੇਲੇ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਤਰਨਤਾਰਨ ਜ਼ਿਲ੍ਹੇ ਵਿੱਚ ਵਿਆਪਕ ਪ੍ਰਬੰਧ ਕੀਤੇ ਗਏ ਹਨ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਚੌਰਾਹੇ ਤੇ ਪੁਲਿਸ ਫੋਰਸ ਦੇ ਨਾਲ ਵੱਡੇ ਪੱਧਰ ਤੇ ਚੌਕੀਆਂ ਸਥਾਪਿਤ ਕੀਤੀਆਂ ਜਾਣਗੀਆਂ ਲੰਗਰ ਅਤੇ ਸਹੂਲਤਾਂ ਸ਼ਰਦਾਲੂਆਂ ਲਈ ਸੁੰਦਰ ਅਤੇ ਰੰਗीन ਬਲਬਾਂ ਨਾਲ ਰੌਸ਼ਨ ਕੀਤੇ ਹੋਏ ਪੰਡਾਲ ਬਣਾਏ ਗਏ ਹਨ ਛੋਟੇ ਬੱਚਿਆਂ ਲਈ ਗੁਰੂ ਕਾ ਲੰਗਰ ਜਿਵੇਂ ਕਿ ਚਾਹ, ਬਿਸਕੁਟ, ਪਕੌੜੇ ਅਤੇ ਗਰਮ ਦੁੱਧ ਦੀ ਨਿਰੰਤਰ ਸਪਲਾਈ ਉਪਲਬਧ ਹੈ ਨੌਜਵਾਨਾਂ ਦੇ ਯਤਨਾਂ ਨਾਲ ਵੱਡੇ ਪੰਡਾਲ ਅਤੇ ਆਵਾਜਾਈ ਨੂੰ ਘਟਾਉਣ ਲਈ ਉਨ੍ਹਾਂ ਦੇ ਆਲੇ-ਦੁਆਲੇ ਪਾਰਕਿੰਗ ਦੀ ਸਹੂਲਤ ਸਥਾਪਿਤ ਕੀਤੀ ਗਈ ਹੈ। ਵਿਸ਼ੇਸ਼ ਅਪੀਲ ਗੁਰਦੁਆਰਾ ਬੁੱਢਾ ਸਾਹਿਬ ਜੀ ਦੇ ਮੁਖ ਦਿਰੰthi ਭਾਈ ਨਿਸ਼ਾਨ ਸਿੰਘ ਨੇ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਅਪੀਲ ਕੀਤੀ ਹੈ ਕਿ ਉਹ ਮੇਲੇ ਵਿੱਚ ਸ਼ਾਮਲ ਹੋਣ ਦੌਰਾਨ ਰੌਲਾ ਨਾ ਪਾਉਣ। ਉਨ੍ਹਾਂ ਕਿਹਾ ਕਿ ਮਾਂ ਅਤੇ ਪ੍ਰਾਣ ਅਨੁਸ਼ਰਦਾ ਨਾਲ ਸ਼ਰਧਾਂਜਲੀ ਦੇਣ ਆਉਣ ਵਾਲੇ ਕਿਸੇ ਵੀ ਵਿਅਕਤੀ ਦੀ ਹਰ ਬੇਨਤੀ ਪੂਰੀ ਕੀਤੀ ਜਾਵੇਗੀ। ਸਾਹਿਬ ਜੀ ਨੂੰ ਮਿਸੇ ਪ੍ਰਸ਼ਾਦੇ ਦੇ ਮਿਸੇ ਪ੍ਰਸ਼ਾਦੇ ਜੀ ਆਉਗਾ ਕਾਰਨ ਜਿਸ ਦਿਨ ਮਾਤਾ ਗੰਗਾ ਜੀ ਇਸ ਅਸਥਾਨ ਤੇ ਮਿਸੇ ਪ੍ਰਸ਼ਾਦੇ ਨਸੀ ਗੰਡੇ ਆਦਿ ਰੱਖੇ ਪਾਏ ਸੀ ਪਰ ਬਾਬਾ ਗੁੱਡਾ ਸਾਹਿਬ ਜੀ ਨੇ ਸੰਤਾਨ ਪ੍ਰਾਪਤੀ ਵਾਸਤੇ ਅਰਦਾਸ ਕੀਤੀ ਧਵਲ ਦੇ ਚਰਨਾਂ ਵਿੱਚ ਪ੍ਰਵਾਨ ਹੋਈ ਸਨਮਾਨਯੋਗ ਮਾਤਾ ਗੰਗਾ ਜੀ ਦੀ ਖੁਸ਼ੀ ਤੋਂ ਗੁਰੂ ਅਰਜਨ ਦੇ ਮਹਾਰਾਜ ਜੀ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਜਿਵੇਂ ਸਲਾਨਾ ਜੋੜ ਮੇਲਾ ਇਹ ਕਿ ਭਾਈ ਇਹ ਸਾਨੂੰ ਬੜੇ ਪਿਆਰ ਸ਼ਰਧਾ ਸਹਿਤ ਮਨਾਇਆ ਜਾਂਦਾ ਹੈ ਇਸ ਵਿਚਾਰ ਨੂੰ ਹੀ ਲਿਖੇ ਇਸ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਆ ਅੱਜ ਵੀ ਤੁਸੀਂ ਜਦੋਂ ਬਾਬਾ ਕੁੱਟਾ ਸਾਹਿਬ ਦੇ ਦਰਸ਼ਨ ਦੇਦਾਰ ਕਰਨ ਆਉਂਦੇ ਹੋ ਤੁਸੀਂ ਵੇਖਦੇ ਹੋ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਮਿਸੇ ਪ੍ਰਸ਼ਾਦ ਦੇ ਰਸੀ ਗੰਢੇ ਆਗਲੇ ਤੇ ਪਹੁੰਚਦੀਆਂ ਨੇ ਖੜਾਪ ਪ੍ਰਸ਼ਾਦ ਦੀ ਦੇ ਪ੍ਰਵਾਉਂਦੀਆਂ ਨੇ ਇੱਕ ਭਾਵਨਾ ਬਣੀ ਹੋਈ ਹੈ ਕਿ ਜਿਸ ਦੀ ਸੰਤਾਨ ਨਹੀਂ ਹੈਗੀ ਜੋ ਬਾਬਾ ਪੁੱਟਾ ਸਾਹਿਬ ਦੇ ਸਤਾਂਤ ਤੇ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਆ ਅਰਦਾਸ ਕਰੇ ਤੇ ਵਾਹਿਗੁਰੂ ਕਾਲਪੁਰਖ ਦੇ ਘਰ ਦੇ ਵਿੱਚੋਂ ਜੇ ਕੋਈ ਧੀ ਮੰਗਦਾ ਉਹਨੂੰ ਧੀ ਮਿਲ ਜਾਂਦੀ ਹੈ ਉਹਨੂੰ ਪੁੱਤ ਮੰਗਦਾ ਉਹਨੂੰ ਪੁੱਤ ਮਿਲ ਜਾਂਦਾ ਕੱਲਾ ਧੀ ਪੋਤੀ ਨਹੀਂ ਮੈਂ ਤਾਂ ਵੇਖਿਆ ਹੈ ਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਅਸੀਂ ਜੋ ਵੀ ਮੰਗੀਏ ਸਾਨੂੰ ਮਿਲਦਾ ਹੈ ਗੱਲ ਇਹ ਹੈ ਕਿ ਸਭੀ ਭਾਵਨਾ ਸਮਰਪਿਤ ਹੋਣੀ ਚਾਹੀਦੀ ਹੈ ਸੋ ਅੱਜ ਵੀ ਬਹੁਤ ਸਾਰੀ ਮਾਈ ਪਾਈ ਆਉਂਦੇ ਨੇ ਜਿਹੜੇ ਇਹਨਾਂ ਲੰਮਾ ਸਮਾਂ ਹੋ ਗਿਆ ਸੀ ਜੀ ਡਾਕਟਰਾਂ ਨੇ ਜਵਾਬ ਦਿੱਤਾ ਸੀ ਜਦੋਂ ਦਾਸੀਂ ਬਾਬਾ ਬੁੱਢਾ ਸਾਹਿਬ ਆਉਣ ਲੱਗ ਪਏ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਲੱਗ ਪਏ ਮੈਂ ਗੁਰੂ ਨੇ ਤਰਪਾ ਕੀਤੀ ਸਾਨੂੰ ਧੀ ਦੀ ਦਾਤ ਬਖਸ਼ੀ ਹੈ ਸਾਨੂੰ ਪੁੱਤ ਦੀ ਦਾਤ ਬਖਸ਼ੀ ਹੈ ਵਧੇਰੇ ਕਰਕੇ ਸੰਗਤ ਦੀ ਭਾਵਨਾ ਇਹ ਹੈ ਭਾਵੇਂ ਕਿ ਮਰਦਾ ਤੇ ਹੋਰ ਵੀ ਸਾਰੀਆਂ ਬਾਬਾ ਬੁੱਢਾ ਸਾਹਿਬ ਦੇ ਘਰ ਤੋਂ ਮਿਲਦੀ ਹੈ ਅੱਜ ਵੀ ਤੁਸੀਂ ਜਦੋਂ ਦੇਖੋਗੇ ਬਹੁਤ ਸਾਰੀਆਂ ਸੰਗਤਾਂ ਜਮ ਇਸੇ ਪ੍ਰਸ਼ਾਦ ਦੇ ਚੋੜੀ ਵਿੱਚ ਪਵਾਰੀਆਂ ਨੇ ਇਹ ਗੁਰੂ ਨਾਨਕ ਦਾ ਦਰ ਹੀ ਐਸਾ ਹੈ ਕਿਉਂਕਿ ਜਿਹੜੀ ਦਾਤ ਗੁਰੂ ਨਾਨਕ ਦੇ ਘਰ ਤੋਂ ਨਾ ਮਿਲੇ ਉਹ ਦਾਤ ਸਾਨੂੰ ਕਿਤੇ ਹੋਣੀ ਨਹੀਂ ਮਿਲ ਸਕਦੀ ਮੈਂ ਆਪ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਗੁਰੂ ਨਾਨਕ ਦਾ ਧਿਆਨ ਕਰਕੇ ਅਸੀਂ ਅਰਦਾਸ ਕਰਿਆ ਕਰੀਏ ਆਪ ਬਾਣੀ ਪੜਿਆ ਕਰੀਏ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਤੱਖ ਤੇ ਸਮਰੱਥ ਜਾਣਦੇ ਹਾਂ ਜੋ ਵੀ ਅਸੀਂ ਉਹਦੇ ਦਰ ਤੇ ਝੋਲੀ ਅੜ ਕੇ ਮੰਗਾਗੇ ਗੁਰੂ ਦੇ ਪਰੋਸੇ ਨਾਲ ਕੋਈ ਨਾ ਉਹ ਦਾਤ ਸਾਡੀ ਝੋਲੀ ਵਿੱਚ ਪੈ ਜਾਈ ਮੇਲੇ ਵਿੱਚ ਕਿੰਨੀ ਖ ਸੰਗਤਾਂ ਹੋਈਆਂ ਹੈ ਇਧਰ ਲੱਖਾਂ ਦੀ ਸੰਗਤਾਂ ਹੋਈਆਂ ਆ ਕਿ ਤਕਰੀਬਨ ਵੇਖਿਆ ਜਾਵੇ ਕਿ 8 ਤੋਂ 10 ਲੱਖ ਦੇ ਕਰੀਬ ਜਿਹੜੀ ਆ ਸੰਗਤ ਪਹੁੰਚ ਜਾਂਦੀ ਹੈ ਪਰ ਅੱਜਕਿਨ ਜਿਹੜਾ ਫਲੱਡ ਡਾਊਨ ਕਰਕੇ ਹੜ੍ਹਾਂ ਦੀ ਸਥਿਤੀ ਕਾਰਨ ਕਰਕੇ ਸ਼ਾਇਦ ਹੋ ਸਕਦਾ ਹੈ ਸੰਗਤ ਥੋੜੀ ਗਿਣਤੀ ਘੱਟ ਜਾਵੇ ਪਰ ਬਹੁਤੀ ਨਹੀਂ ਫਿਰ ਵੀ ਕਰੀਬ 7 ਤੋਂ 8 ਲੱਖ ਦੇ ਕਰੀਬ ਸੰਗਤਾਂ ਆਵੇਗੀ ਆਵੇਗੀ ਇਸ ਵਾਕਤ ਹੈ ਕਮੇਟੀ ਵਾਲਾ ਅਸਮੁਸ ਸੈਟਿੰਗ ਆ ਕਾਰ ਸੇਵਾ ਵਾਲੇ ਮਾਪ ਨਿਹੰਗ ਸਿੰਘ ਜਤੇ ਬੰਦਿਆ ਪਤੀ ਸਮਾਚਾਰ ਸਭਾ ਸਕੈਟੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਐਤ ਕੀ ਵਾਰੀ 21 22 ਅਸੂ ਦੇ ਮੁਕਾਬਲ 5 6 7 ਅਕਤੂਬਰ ਨੂੰ ਗੁਰਦੁਆਰਾ ਗੀੜ ਬਾਬਾ ਬੁੱਢਾ ਸਾਹ ਠੱਠਾ ਜਿਲ੍ਹਾ ਤਰਨਤਾਰਨ ਵਿੱਚ ਸਾਲਾਨਾ ਜੋੜ ਮੇਲਾ ਬੜੇ ਜ਼ਾਹਰ ਜ਼ਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣ ਮੈਂ ਥੋੜਾ ਜਿਹਾ ਆਪ ਜੀ ਨੂੰ ਵੇਰਵਾ ਦੇਣਾ ਚਾਹੁੰਦਾ ਹਾਂ ਕਿਉਂਕਿ 4 ਅਕਤੂਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਨੇ ਆਰੰਭ ਹੋਣਗੇ 10:30 ਵਜੇ 5 ਅਕਤੂਬਰ ਨੂੰ ਬਾਬਾ ਬੁੱਢਾ ਸਾਹਿਬ ਦੇ ਅਸਥਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਤ੍ਰਸ਼ਾ ਹੈ 5 ਪਹਿਰਿਆਂ ਦੀ ਗਵਾਈ ਵਿੱਚ ਨਗਰ ਕੀਰਤਨ ਰਵਾਨਾ ਹੋਵੇਗਾ ਜੋ ਤੁੰਬਗਿਆੜੀ ਮੋੜ ਸਵਰਗਾਪਤੀ ਮੋੜ ਝਭਾ ਮਾਈ ਭਾਗੋ ਜੀ ਦੇ ਗੁਰਦੁਆਰੇ ਨੇ ਵੀਰੋ ਜੀ ਦੇ ਅਸਥਾਨ ਤੇ ਦਰਸ਼ਨ ਕਰਕੇ ਨਿੱਕੀ ਝਭਾ ਦੇ ਰਸਤੇ ਠੱਠੇ ਮੋੜ ਤੋਂ ਮੁੜ ਸੱਜਣ ਵੀਰ ਬਾਬਾ ਬੁੱਢਾ ਸਾਹਿਬ ਦੇ ਹੋਵੇਗਾ ਸੋ ਇਸੇ ਹੀ ਦਿਨ ਤਕਰੀਬਨ 10:00 ਵਜੇ ਦੀਵਾਨ ਸਜ ਜਾਣਗੇ ਜਿਦੇ ਵਿੱਚ ਅੰਤ ਦੇ ਪ੍ਰਸਿੱਧ ਰਾਗੀ ਢਾਡੀ ਕੋਈ ਛੜੀ ਜਿੱਥੇ ਹਾਜ਼ਰੀ ਲਗਵਾਉਣਗੇ ਇਹ ਰਾਤ ਭਰ ਤੱਕ ਜਿਹੜੇ ਦੀਵਾਨ ਸਜੇ ਰਹਿਣਗੇ 6 ਅਕਤੂਬਰ ਵਾਲੇ ਦਿਨ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਸੰਪੂਰਨਤਾ ਹੋਵੇਗੀ 8:00 ਵਜੇ 9:00 ਵਜੇ ਦੇ ਕਰੀਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸਨੇਰੀ ਪਾਲਕੀ ਵਿੱਚ ਸ਼ੋਭਨੀ ਕਰਕੇ ਸਾਰੀਆਂ ਸੰਗਤਾਂ ਹਰ ਜਸ ਕਰਦੇ ਆ ਹੋਇਆ ਹਰ ਸਾਲ ਦੀ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਸਰੋਵਰ ਦੀਆਂ ਪਰਕਰਮਾਂ ਕਰਦੇ ਆ ਹੋਇਆ ਜਿਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਔਰ ਵੱਖ-ਵੱਖ ਸਕੂਲਾਂ ਕੌਂਡਿਆਂ ਦੇ ਬੱਚੇ ਗਤਕੇ ਦੇ ਯੋਰ ਦਿਖਾਉਂਦੇ ਨੇ ਔਰ ਹਰ ਜਸ ਕਰਦੇ ਆ ਹੋਇਆ ਦੀਵਾਨ ਹਾਲ ਵਿੱਚ ਪਹੁੰਚਦਿਆਂ ਨੇ ਜਿਸ ਅਸਥਾਨ ਤੇ ਜਾ ਕੇ 2 ਦਿਨ ਵਾਸਤੇ ਦੀਵਾਨ ਸੱਜਾਂਦੇ ਨੇ ਨਰੰਤਰ ਜਿਦੇ ਵਿੱਚ ਨਾਮਵਰ ਪੰਥ ਦੇ ਪ੍ਰਸਿੱਧ ਤਰ੍ਹਾਂ ਦੀ ਢਾਡੀ ਕਵੀਸ਼ਰੀ ਜਥੇ ਹਾਜ਼ਰੀ ਲਗਵਾਉਂਦੇ ਨੇ ਇਸੇ ਤਰ੍ਹਾਂ 7 ਅਕਤੂਬਰ ਵਾਲੇ ਦਿਨ ਅਮਰ ਸੰਚਾਰ ਹੁੰਦਾ ਹੈ ਜਿਦੇ ਵਿੱਚ ਅਮਰਤ ਬਲਾਖੀ ਅਮਰਤ ਪਾਨ ਕਰਕੇ ਆਪਣ ਲੋਕ ਪਰਲੋਕ ਨੂੰ ਸਹਿੇਲਾ ਬਣਾ ਦਿੰਦੇ ਔਰ ਇਸ ਤੋਂ ਉਪਰੰਤ ਜਿਹੜਾ ਦੀਵਾਨ ਦੀ ਸਮਾਪਤੀ ਤੋਂ ਉਪਰੰਤ ਜਿਹੜੇ ਨੇ ਵਕ ਵਕ ਪ੍ਰਸਿੱਧ ਨਾਮ ਵਾਲੀਆਂ ਟੀਮਾਂ ਜਿਹੜੀਆਂ ਕਬੱਡੀ ਦੀਆਂ ਉਹਨਾਂ ਵਿੱਚ ਮੈਚ ਵੀ ਹੁੰਦੇ ਨੇ ਉਹਦੇ ਵਿੱਚ ਬਹੁਤ ਜ਼ਿਆਦਾ ਸੰਗਤਾਂ ਦੇ ਇਤਸ਼ਾਹ ਦੇਖਣ ਨੂੰ ਮਿਲਦਾ ਹੈ ਔਰ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਰਬਦਿਆਲ ਸਿੰਘ ਜੀ ਔਰ ਸਮੁੱਚੀ ਗੁਰਦੁਆਰਾ ਸਾਹਿਬ ਜੀ ਦੀ ਮੈਨੇਜਮੈਂਟ ਜਿਹੜੀ ਹੈ ਜਿੰਨੇ ਵੀ ਮੁਲਾਜ਼ਮ ਨੇ ਉਹ ਹਰ ਪੱਖ ਤੋਂ ਜਿੱਥੇ ਆਪ ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਨੇ ਉੱਥੇ ਆਈ ਹੋਈ ਸੰਗਤ ਦੇ ਵਾਸਤੇ ਲੰਗਰਾਂ ਦੇ ਪ੍ਰਬੰਧ ਰਹਿائش ਦੇ ਪ੍ਰਬੰਧ ਜਿਹੜੇ ਨੇ ਉਹ ਵੀ ਮੁਕੰਮਲ ਕੀਤੇ ਹੋਏ ਨੇ ਔਰ ਦੂਸਰਾ ਇਸ ਸੰਗਤ ਵਿੱਚ ਪਹੁੰਚਣ ਵਾਲਿਆਂ ਨੂੰ ਮੈਂ ਨਵੇਂ ਸਿਰੇ ਤੋਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਜਿੰਨਾ ਵੀ ਤੁਸੀਂ ਗੁਰਮੁਖ ਪਿਆਰਿਆਂ ਨੇ ਗੁਰੂ ਕੇ ਲੰਗਰ ਲਗਾਉਣੇ ਨੇ ਇੱਕ ਲੰਗਰ ਸਾਦੇ ਲਗਾਏ ਜਾਣ ਔਰ ਲੰਗਰਾਂ ਦੇ ਵਿੱਚ ਸਾਊਂਡ ਸਿਸਟਮ ਨਾ ਲਾਇਆ ਜਾਵੇ ਕਿਉਂਕਿ ਅਸੀਂ ਬਹੁਤ ਆਵਾਜ਼ ਉਹਨਾਂ ਦੀ ਛੱਡੀ ਹੁੰਦੀ ਹੈ ਦੀਵਾਨ ਹਾਲ ਵਿੱਚ ਨਹੀਂ ਬੈਠਦੇ ਫਿਰ ਟਾਡੀ ਕੀਬੋਰਡ ਲੈਣੇ ਕਵੀਸ਼ਰ ਕੀ ਦੱਸ ਰਹੇ ਨੇ ਇਤਿਹਾਸ ਉਹਨਾਂ ਤੋਂ ਅਸੀਂ ਬਿਰਵੇ ਰਹਿ ਜਾਂਦੇ ਜਿੱਥੇ ਅਸੀਂ ਗੁਰੂ ਕੇ ਲੰਗਰ ਲਾਉਣੇ ਨੇ ਜਿਵੇਂ ਆਪਾਂ ਬੇਨਤੀ ਕੀਤੀ ਸਾਦੇ ਲੰਗਰ ਲੈ ਜਾਣ ਮੁਕਾਬਲੇ ਬਾਜੀ ਚ ਨਹੀਂ ਉਹਦੇ ਨਾਲ ਦੀ ਨਾਲ ਇੱਕ ਫਰਸਟ ਏਡ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈ ਮੈਡੀਕਲ ਕੈਂਪ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈ ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਬਾਬਾ ਬੁੱਢਾ ਚੈਰੀਟੇਬਲ ਹਸਪੀਟਲ ਦੇ ਵੱਲੋਂ ਵੀ ਇੱਕ ਕੈਂਪ ਲਗਾਇਆ ਜਾਂਦਾ ਹੈ ਤਾਂ ਕਿ ਜਿੱਥੇ ਅਸੀਂ ਗੁਰੂ ਕੇ ਲੰਗਰ ਲਗਾਉਨੇ ਆ ਉਹਦੇ ਨਾਲ ਨਾਲ ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਇੱਕ ਜਿਹੜੇ ਅਸੀਂ ਟਰੈਕਟਰਾਂ ਦੇ ਉੱਪਰ ਆਉਨੇ ਆ ਕਿਉਂਕਿ ਵੱਡੇ ਵੱਡੇ ਬੇਸ ਲੱਗੇ ਹੁੰਦੇ ਨੇ ਕੰਨ ਪੜੀਆਂ ਆਵਾਜ਼ਾਂ ਹੁੰਦੀਆਂ ਆਵਾਜ਼ ਕਿਸੇ ਦੀ ਸੁਣਾਈ ਨਹੀਂ ਦਿੰਦੀ ਚਾਰ-ਚਾਰ ਜਿਹੜੇ ਮੋਟਰਸਾਈਕਲਾਂ ਤੇ ਸਵਾਰ ਹੁੰਦੇ ਉਹ ਬਗਾਨੇ ਨਹੀਂ ਆਪਣੇ ਬੱਚੇ ਨੇ ਆਪਾਂ ਉਹਨਾਂ ਨੂੰ ਵੀ ਪਿਆਰ ਨਾਲ ਸਮਝਾਈਏ ਕਿ ਅਸੀਂ ਬਾਬਾ ਗੁੱਡਾ ਸਾਹਿਬ ਦੇ ਘਰ ਚੱਲੇ ਆਂ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਆਪਾਂ ਖਰੂਦ ਕਰਕੇ ਕੁਛ ਨਹੀਂ ਲੈਣਾ ਨਾ ਸੰ ਨੂੰ ਮਿਲਣਾ ਹੈ ਕ੍ਰੋਧ ਕੀਤਾ ਅਸੀਂ ਬੜੀ ਨਿਰਮਮਤਾ ਨਾਲ ਜਾਈਏ ਸੋ ਮੈਂ ਬੜੀ ਆਸ ਕਰਦਾ ਹਾਂ ਬਾਬਾ ਗੁੱਡਾ ਸਾਹਿਬ ਦੇ ਪਰਦਾ ਸੇਵਾਦਾਰ ਹੋਣ ਦੇ ਨਾਤੇ ਤੇ ਆਪੋ ਮੇਰੀ ਬੇਨਤੀ ਨੂੰ ਜ਼ਰੂਰ ਸਵੀਕਾਰ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ